ਜੌਂਡੀਅਰ 5204 ਕਿੰਨਾ?
11 ਮਾਡਲ ਜੀ, ਫਸਟ ਓਨਰ ਦਾ ਟਰੈਕਟਰ ਜੀ।
11 ਮਾਡਲ ਪਹਿਲੇ ਨਾ 2013 ਮਾਡਲ ਆ। ਟਾਇਰਾਂ ਟੂਰਾਂ ਤੇ ਕੈਮਰਾ ਮਾਰਦੇ, ਟਾਇਰਾਂ ਟੂਰਾਂ ਦੀ ਕੰਡੀਸ਼ਨ ਪਈ ਆ ਪੂਰੀ ਚੰਗੀ। ਇੰਜਣ ਗੇਅਰ ਦਾ ਕਿਵੇਂ ਟਰੈਕਟਰ?
ਓਕੇ।
ਇਹ ਕਿੰਨਾ ਮਾਡਲ ਖੜਾ ਆਪਣੇ ਕੋਲ?
ਇਹ 22 ਮਾਡਲ ਹੈ ਵੀਰ ਜੀ, 3 ਸਪੀਡ ਵਾਲਾ ਹੈ ਜੀ, ਟੌਪ ਮਾਡਲ ਹੈ ਜੀ।
22 ਮਾਡਲ, 22 ਮਾਡਲ, 3 ਸਪੀਡ, ਅਗਲੇ ਟਾਇਰ ਜਮਾ ਨਵੇਂ, ਕੰਡੀਸ਼ਨ ਤੁਹਾਡੇ ਸਾਹਮਣੇ।
ਹਾਂਜੀ, ਪਹਿਲੇ ਓਨਰ ਦਾ ਟਰੈਕਟਰ ਹੈ ਜੀ, ਪਹਿਲੇ ਨਾਂ ਹੀ ਹੈ ਜੀ।
ਪਹਿਲੇ ਨਹੀਂ ਆ, ਪਹਿਲੇ ਨਹੀਂ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ Fatehabad Tractor Mandi ਤੇ ਗੁਰੂ ਨਾਨਕ Tractor Sale ਪਰਚੇਜ ਵਾਲੇ ਵੀਰਾਂ ਕੋਲ। 141 ਨੰਬਰ ਸ਼ਾਪ ਆ ਜੀ ਤੇ ਨਾਲ ਆਪਣੇ ਬਾਈ ਸੁਖਵਿੰਦਰ। ਸੁਖਵਿੰਦਰ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਵਾਗਤ ਆ ਜੀ ਪੇਜ ਤੇ।
ਵਾਹਿਗੁਰੂ ਜੀ ਕਾ ਖਾਲਸਾ ਸੀ ਵਾਹਿਗੁਰੂ।
ਤੇ ਵੀਰਾਂ ਕੋਲ ਟਰੈਕਟਰ ਲਗਭਗ ਮਿੱਤਰੋ ਸਾਰੇ ਹੁੰਦੇ ਆ, ਸੋਨਾਲੀਕਾ, ਸਵਰਾਜ, ਜੌਂਡੀਅਰ, ਜਿਹੜਾ ਮਰਜ਼ੀ ਲੈ ਜਾਓ ਟਰੈਕਟਰ। ਤੇ ਜੇ ਹੁਣ ਵੀਡੀਓ ਕਰਨ ਲੱਗਿਆ ਸਟਾਰਟ, ਸੁਖਵਿੰਦਰ ਜੀ, ਆਹ ਟਰੈਕਟਰ ਖੜਾ ਤੁਹਾਡੇ ਕੋਲ ਸਵਰਾਜ 744, ਕਿੰਨਾ ਮਾਡਲ ਆ ਜੀ ਇਹ?
ਇਹ 13 ਮਾਡਲ ਹੈ ਵੀਰ ਜੀ।
2013 ਮਾਡਲ ਆ। ਟਾਇਰਾਂ ਟੂਰਾਂ ਤੇ ਕੈਮਰਾ ਮਾਰਦੇ, ਟਾਇਰਾਂ ਟੂਰਾਂ ਦੀ ਕੰਡੀਸ਼ਨ ਪਈ ਆ ਪੂਰੀ ਚੰਗੀ। ਇੰਜਣ ਗੇਅਰ ਦਾ ਕਿਵੇਂ ਟਰੈਕਟਰ?
ਓਕੇ ਵੀਰ ਜੀ, ਓਕੇ।
ਜਮਾ ਓਕੇ ਆ ਜੀ।
ਫਸਟ ਓਨਰ ਦਾ ਟਰੈਕਟਰ ਹੈ ਜੀ।
ਪਹਿਲੇ ਨਾਮ ਆ ਜੀ, 13 ਮਾਡਲ ਆ, ਪਹਿਲੇ ਨਾਮ ਆ, ਇੰਜਨ ਗੇਅਰ ਹੈਗਾ ਜਮਾ ਰੁਪਈਏ ਦਾ ਰੁਪਈਆ, ਜਿਵੇਂ ਕਿ ਆਪਾਂ ਗੱਲ ਕਰਦੇ ਹੁੰਨੇ ਆ। ਨੰਬਰ HR ਆ, NOC ਮਿਲੂ ਜੀ ਇਹਦੀ?
ਹਾਂਜੀ ਬਿਲਕੁਲ, ਕਾਗਜ਼ ਕੰਪਲੀਟ ਮਿਲਣਗੇ ਜੀ। ਬੀਮਾ ਕਸਟਮਰ ਦਾ ਹੋਊਗਾ ਜੀ, ਆਪਾਂ ਦੇਣੇ NOC ਜੀ।
ਠੀਕ ਹੈ, ਠੀਕ ਹੈ, ਠੀਕ ਹੈ, NOC ਮਿਲ ਜੂ।
ਹਾਂਜੀ, NOC ਦਾ ਖਰਚਾ ਸਾਡਾ ਹੋਊਗਾ ਜੀ।
ਹਾਂਜੀ, ਤੇ ਇੱਕ ਚੀਜ਼ ਹੋਰ, ਜਿਵੇਂ ਤੁਹਾਡੇ ਕੋਲ ਸੁਖਵਿੰਦਰ ਜੀ ਟਰੈਕਟਰ ਬੰਦਾ ਲੈਣ ਆ ਗਿਆ, ਲੋਨ ਲਾਉਣ ਦੀ ਸੁਵਿਧਾ ਹੈਗੀ ਆਪਣੇ ਕੋਲ?
ਹਾਂਜੀ
ਕਰਵਾ ਦਿੰਦੇ ਆਪਾਂ।
ਹਾਂ ਬਿਲਕੁਲ ਜੀ, ਬਿਲਕੁਲ ਪੂਰੀ ਸੁਵਿਧਾ ਜੀ, ਪੂਰੀ।
ਠੀਕ ਹੈ,
ਡਾਕੂਮੈਂਟ ਅਗਲੇ ਦੇ ਸਹੀ ਹੋਣੇ ਚਾਹੀਦੇ, ਲੋਨ ਦੀ ਸੁਵਿਧਾ ਪੂਰੀ ਹੈ ਜੀ।
ਲੋਨ ਦੀ ਸੁਵਿਧਾ ਹੈਗੀ ਹੈ। ਤੇ ਹੁਣ 13 ਮਾਡਲ ਕਿੰਨੀ ਡਿਮਾਂਡ ਰੂਮ ਦਾ ਜੀ?
ਹਾਂਜੀ ਹਾਂਜੀ। ਇਹ ਦੇਣਾ ਜੀ 3,05,000 ਰੁਪਏ ਦਾ ਦੇ ਦਾਂਗੇ ਜੀ ਆਪਾਂ ਟਰੈਕਟਰ।
ਠੀਕ ਆ, ਹਾਂ ਨਾ, ਹਾਂ ਨਾ, 3,05,000 ਦਾ ਲੈ ਜਾਓ ਮਿੱਤਰੋ 744।
ਛੱਡਣਾ ਜੀ, ਹਾਂ ਨਾ ਜੀ। ਹਾਂਜੀ
ਅੱਗੇ ਆ ਗਿਆ ਜੀ DI 35 Sonalika, 9 ਮਾਡਲ, ਕੈਮਰਾ ਇਹ ਤੇ ਵੀ ਮਾਰਦੇ, ਅਗਲੇ ਟਾਇਰ ਤਾਂ ਨਵੀਂ ਆ, ਪੋਲੋ ਹਜੇ ਜਿਵੇਂ ਕਰੀਏ ਪਿਆ ਸਾਈਡਾਂ ਤੇ ਵਾਲੇ ਟਰੈਕਟਰ ਦੇ, ਤੇ ਕੰਡੀਸ਼ਨ ਤਾਂ ਤੁਹਾਡੇ ਸਾਹਮਣੇ ਆ।
35 ਜੀ, 9 ਮਾਡਲ ਜੀ। ਹਾਂਜੀ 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 ਹਾਂਜੀ। ਅਗਲੇ ਟਾਇਰ ਨਵੇਂ ਜੀ, ਪਿਛਲੇ ਟਾਇਰ 40 ਪੈਸੇ ਜੀ।
ਠੀਕ ਹੈ, ਤੇ ਇਹ ਇੰਜਨ ਉਂਜਨ ਦਾ ਕੀ ਗੱਲਬਾਤ ਹੈ ਜੀ?
ਹਾਂਜੀ, ਇੱਕ ਨੰਬਰ ਇੰਜਨ ਸਿਲਡ ਪਿਆ ਹੈ ਜੀ ਟਰੈਕਟਰ ਦਾ, 9 ਮਾਡਲ ਟਰੈਕਟਰ ਦਾ ਇੰਜਨ ਸਿਲਡ ਹੈ ਜੀ।
ਠੀਕ ਹੈ, ਬਾਕੀ ਜੇ ਰੰਗ ਪੇਂਟ ਦੀ ਆਪਾਂ ਗੱਲ ਕਰੀਏ ਯਾਰ, ਪੂਰਾ ਚੰਗਾ ਪਿਆ, ਰੀਜਨਲ ਸੁਭਾ ਇਹਦਾ ਯਾਰ, ਜਿਵੇਂ ਪੂਰੀ ਸਾਂਭ ਜੀ ਚੱਲਿਆ ਵਾ ਟਰੈਕਟਰ ਹੈ ਜੇ ਆਪਾਂ ਗੱਲ ਕਰੀਏ।
6 ਓਰੀਜਨਲ ਹੈ ਜੀ ਬਿਲਕੁਲ। ਹਾਂਜੀ, 6 ਓਰੀਜਨਲ ਹੈ ਜੀ, ਓਰੀਜਨਲ ਬੰਪਰ ਤੱਕ ਓਰੀਜਨਲ ਹੈ ਜੀ, 9 ਮਾਡਲ। ਇਹ 2.25, ਹਾਂਜੀ ਹਾਂਜੀ, ਜ਼ਿਮੀਂਦਾਰੇ ਚ ਚੱਲਿਆ ਜੀ।
ਠੀਕ ਹੈ, ਕਿੰਨੀ ਡਿਮਾਂਡ ਆ ਜੀ ਇਹਦੀ?
ਇਹ 2.25 ਡਿਮਾਂਡ ਹੈ ਜੀ, 2,05,000 ਦਾ ਦੇਣਾ ਹੈ ਜੀ।
2.25 ਡਿਮਾਂਡ ਆ, 2.5 ਦਾ ਮਿਲ ਜੂ, 20,000 ਮਾਨਤਾਨ ਹੋ ਜੂ।
ਹਾਂਜੀ ਹਾਂਜੀ
ਤੇ ਅੱਗੇ ਆ ਗਿਆ ਜਿਵੇਂ ਕਹੀਏ ਐਸਰ, ਇਹ ਆ ਗਿਆ ਮਿੱਤਰੋ, ਇਹਦੇ ਵਿੱਚ ਪਾਣੀ ਪਾਉਣ ਦੀ ਲੋੜ ਵੀ ਨਹੀਂ ਪੈਂਦੀ।
ਹਾਂਜੀ ਹਾਂਜੀ 548। ਹਾਂ ਹਾਂਜੀ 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 ਬਿਲਕੁਲ, ਟਾਇਰ ਨਾਲ ਦੇ ਟਾਇਰ ਆ ਵੀਰ ਜੀ
548 ਆ ਗਿਆ ਤੇ 485 ਤੋਂ ਵੱਡਾ ਜੀ, ਹੈ ਨਾ?
ਇਹ। ਹਾਂਜੀ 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 5, ਹਾਂਜੀ ਹਾਂਜੀ 548 ਜੀ, 22 ਮਾਡਲ ਹੈ ਜੀ, RJ 49 number ਹੈ ਜੀ, ਪਹਿਲੇ ਓਨਰ ਦਾ ਟਰੈਕਟਰ ਹੈ ਜੀ।
ਠੀਕ ਹੈ, 485 ਤੋਂ ਵੱਡਾ ਮਾਡਲ ਕਿੰਨਾ ਜੀ ਇਹ? ਠੀਕ ਹੈ, ਪਹਿਲੇ ਓਨਰ ਆ, ਫਸਟ ਓਨਰ ਟਰੈਕਟਰ ਆ, 548 ਐਸਰ ਮਿੱਤਰੋ, ਰਾਜਸਥਾਨ ਦਾ ਨੰਬਰ ਆ, NOC ਤੁਹਾਨੂੰ ਮਿਲ ਜੂ, ਬੀਮਾ ਉਹ ਸੋਡਾ।
ਹਾਂਜੀ ਹਾਂਜੀ।
ਤੇ ਇਹ ਟਰੈਕਟਰ ਦੀ ਹੁਣ ਕੀਮਤ ਕਿੰਨੀ ਆ ਜੀ?
ਇਹ ਟਰੈਕਟਰ ਦੇ ਦਾਂਗੇ ਵੀਰ ਨੂੰ 4,60,000 ਰੁਪਏ ਦਾ।
4,60,000 ਰੁਪਏ ਦਾ ਮਿੱਤਰੋ, 22 ਮਾਡਲ, ਚੱਲਿਆ ਵੀ ਥੋੜੀ ਆ ਟਰੈਕਟਰ ਦੀ ਜੇ ਆਪਾਂ ਗੱਲ ਕਰੀਏ, ਜਮਾ ਨਵੇਂ ਪਿਆ, ਸਾਰਾ ਓਰੀਜਨਲ ਆ।
ਹਾਂਜੀ ਬਿਲਕੁਲ, ਸਾਰਾ ਓਰੀਜਨਲ ਹੈ, ਬੰਪਰ ਤੱਕ ਓਰੀਜਨਲ ਹੈ ਜੀ। ਹਾਂਜੀ ਹਾਂਜੀ
ਤੇ ਹੁਣ ਜੇ ਕੋਈ ਵੀਰ ਕਹਿੰਦਾ ਮੈਨੂੰ ਜੌਂਡੀਅਰ ਚਾਹੀਦਾ, 52 4 ਖੜਾ, 50 HP ਦੇ ਵਿੱਚ, 50 HP ਦੇ ਵਿੱਚ ਆ, 2 ਸਪੀਡ ਦੇ ਵਿੱਚ ਆ ਜੀ, 2 ਕਾਲੇ ਢਿੱਡ ਵਾਲਾ ਆ ਗਿਆ ਜੀ ਜੌਂਡੀਅਰ 5204।
ਆ ਜਾਓ ਜੀ। ਹਾਂਜੀ, 52 4 11 ਮਾਡਲ ਹੈ ਜੀ। ਹਾਂਜੀ ਹਾਂਜੀ, ਕਾਲੇ ਪੇਟ ਵਾਲਾ ਹੈ ਜੀ ਇਹ।
ਕਿੰਨਾ?
11 ਮਾਡਲ ਜੀ, ਫਸਟ ਓਨਰ ਦਾ ਟਰੈਕਟਰ ਜੀ।
11 ਮਾਡਲ ਪਹਿਲੇ ਨਾ, 11 ਮਾਡਲ ਆ ਤੇ ਮਿੱਤਰੋ ਫਸਟ ਓਨਰ ਆ ਟਰੈਕਟਰ, ਤੇ ਕੰਡੀਸ਼ਨ ਤਾਂ ਤੁਹਾਡੇ ਸਾਹਮਣੇ ਆ।
ਹਾਂਜੀ ਹਾਂਜੀ ਹਾਂਜੀ
ਮਗਰਲੇ ਟਾਇਰ ਤਾਂ ਜਿਵੇਂ ਕਿ ਯਾਰ 90 ਪੈਸਿਆਂ ਨੂੰ ਪਏ ਆ।
ਹਾਂ ਬਿਲਕੁਲ, 80-85% ਟਾਇਰ ਹੈ ਜੀ।
ਠੀਕ ਹੈ, ਟਾਇਰ ਟੂਰ ਤਾਂ ਪੂਰੀ ਚੰਗੇ ਪਏ ਆ। ਤੇ ਇਹਦੀ ਕੀਮਤ ਕਿੰਨੀ ਆ ਜੀ 11 ਮਾਡਲ ਦੀ?
ਇਹ ਲੈਣਾ ਦੇਣੀ ਹੈ ਜੀ 3,65,000 ਰੁਪਏ।
3,65,000 ਲੈਣ ਦੇਣੀ ਆ।
ਹਾਂਜੀ ਹਾਂਜੀ।
ਠੀਕ ਹੈ, ਲੈਣ ਦੇਣੀ ਆ ਮਿੱਤਰੋ। ਤੇ ਸ਼ੇਅਰ ਹੁਣ ਤੁਸੀਂ ਕਰਨਾ।
ਆਜੋ ਜੌਂਡੀਅਰ ਹੋਰ ਹੈ ਜੀ।
ਤੇ ਇਧਰਲੇ ਪਾਸੇ ਖੜਾ ਡੀ, ਇਹ ਵੀ ਜਿਵੇਂ ਕਿ ਇਹ ਭਰਾਈ ਆ ਉਹਦਾ।
ਇਹ 15 ਮਾਡਲ ਹੈ ਵੀਰ ਜੀ, ਨਾਲ ਦੇ ਟਾਇਰ ਹੈ ਜੀ ਟਰੈਕਟਰ ਨੂੰ, ਪੂਰਾ ਓਰੀਜਨਲ ਟਰੈਕਟਰ, ਬੰਪਰ ਬੰਪਰ ਪੈਂਟ ਹੈ ਜੀ ਟਰੈਕਟਰ ਦਾ।
ਹਾਂਜੀ, ਠੀਕ ਹੈ, ਟਾਇਰ ਨਾਲ ਦੇ ਨੇ, ਮਾਡਲ 15, 15 ਮਾਡਲ ਆ, ਟਾਇਰ ਨਾਲ ਦੇ, 2 ਸਪੀਡ, 50 HP।
ਹਾਂਜੀ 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 ਹਾਂਜੀ, 3,65,000 ਰੁਪਏ ਦਾ ਜੀ।
ਇਹ ਵੀ 3,65,000 ਰੁਪਏ। ਲੈ ਵੀ ਮਿੱਤਰੋ, ਇਹ ਤਾਂ ਆਹ ਤਾਂ ਯਾਰ ਜਮਾ ਭਾਅ ਰੇਟ ਇਹਦਾ ਅਸੀਂ ਕਹਿ ਦਿੰਦੇ ਆ, ਜਮਾ ਜਮਾ ਰੇਟ 'ਚ ਟਰੈਕਟਰ ਆ 3,65,000।
ਹਾਂਜੀ ਹਾਂਜੀ ਹਾਂਜੀ
ਤੇ ਟਰੈਕਟਰ ਜਿਵੇਂ ਕਿ ਬਾਈ ਸੁਖਵਿੰਦਰ ਕੋਲ ਬਹੁਤ ਖੜੇ ਆ। ਆ ਗਿਆ ਜੀ ਸੋਨਾਲੀਕਾ ਸਿਕੰਦਰ 750 ਪਾਵਰ ਸਟੀਅਰਿੰਗ।
ਹਾਂਜੀ ਹਾਂਜੀ।
ਕਿੰਨਾ ਮਾਡਲ ਆ ਜੀ ਇਹ?
ਇਹ ਮਾਡਲ ਹੈਗਾ ਵੀਰ ਜੀ 19।
19 ਮਾਡਲ ਦੇ ਵਿੱਚ ਆ।
ਹਾਂਜੀ, ਹਰਿਆਣਾ ਨੰਬਰ ਹੈ ਜੀ, ਪਹਿਲੇ ਓਨਰ ਦਾ ਟਰੈਕਟਰ ਹੈ ਜੀ।
ਇਹ ਵੀ ਪਹਿਲੇ ਨਾ ਯਾਰ ਸੁਖਵਿੰਦਰ ਪਹਿਲੇ ਨਾਂ ਨਹੀਂ ਰੱਖੀ ਬੈਠੇ ਹੋਏ ਟਰੈਕਟਰ, ਜਮਾ ਨਵੀਂ ਕੰਡੀਸ਼ਨ ਦੇ ਵਿੱਚ ਕਿਹੜਾ।
ਹਾਂਜੀ ਹਾਂਜੀ ਹਾਂਜੀ। ਹਾਂ, ਟਰੈਕਟਰ ਵਧੀਆ ਹੁੰਦੇ ਜੀ ਆਪਣੇ ਕੋਲ, ਬਿਲਕੁਲ A1 tractor ਹੁੰਦੇ।
ਠੀਕ ਹੈ, ਇੰਜਨ ਗੇਅਰ ਦਾ ਤਾਂ ਓਕੇ ਹੋਊ ਨਾ, ਜੇ ਮਾਡਲ ਹੋਣੀ ਆ, ਹੁੰਦੇ ਹੀ ਕੁਛ ਨਹੀਂ 6 ਸਾਲਾਂ 'ਚ ਟਰੈਕਟਰ ਨੂੰ।
ਬਿਲਕੁਲ ਸਿਲਡ ਪਿਆ ਹੈ ਜੀ, ਬਿਲਕੁਲ। ਹਾਂਜੀ ਹਾਂਜੀ, ਸਿਲਡ ਪਿਆ ਹੈ ਜੀ।
ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਮਿੱਤਰੋ ਤੁਹਾਡੇ ਸਾਹਮਣੇ ਆ।
ਹਾਂਜੀ ਹਾਂਜੀ। ਇਹ ਟਰੈਕਟਰ ਦੇ ਦਾਂਗੇ ਵੀਰ ਨੂੰ 4,65,000 ਰੁਪਏ ਦਾ।
4,65,000 ਰੁਪਏ ਦਾ, 4,65,000 ਦਾ ਲੈ ਜਿਓ, 16 ਦੇ ਟਾਇਰਾਂ ਵਾਲਾ।
ਹਾਂਜੀ ਹਾਂਜੀ ਹਾਂਜੀ, 16 ਦੇ ਟਾਇਰ ਵਾਲਾ ਹੈ ਜੀ।
ਅੱਗੇ ਆ ਗਿਆ ਜਮਾ ਤੇਲ ਖਰਚਾ ਘੱਟ ਆ ਜਿਹਦਾ, ਜਮਾ 265 ਆ ਗਿਆ ਮਹਿੰਦਰਾ 7 ਮਾਡਲ ਆ, 265 DI Mahindra ਆ ਗਿਆ।
ਹਾਂਜੀ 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 ਹਾਂਜੀ। 2007 ਮਾਡਲ ਹੈ ਜੀ।
ਟਾਇਰ ਹੈਗੇ ਮਗਰਲੇ ਜਮਾ ਨਵੇਂ।
ਹਾਂਜੀ ਹਾਂਜੀ। ਡਿਮਾਂਡ ਹੈ ਜੀ 2,10,000, ਲੈਣਾ ਦੇਣੀ 1,80,000 ਰੁਪਏ।
1,80,000 ਜਮਾ ਲੈਣ ਦੇਣਾ।
ਹਾਂਜੀ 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 ਹਾਂਜੀ।
ਤੇ ਮਿੱਤਰੋ ਨੰਬਰ ਸਕਰੀਨ ਦੇ ਉੱਤੇ ਆਪਾਂ ਬਾਈ ਦਾ ਲਾਤਾ। ਤੇ ਇਧਰਲੇ ਪਾਸੇ ਯਾਰ ਹੁਣ ਕਿਹੜਾ ਸਵਰਾਜ ਕੋਲ ਆ ਜਾ, ਜਿਵੇਂ ਸਾਡੇ ਮਾਲਵੇ ਏਰੀਏ ਦੀ ਤਾਂ ਸ਼ਾਨ ਹੀ ਆ ਇਹ। ਤੇ ਇਹ ਕਿੰਨਾ ਮਾਡਲ ਖੜਾ ਆਪਣੇ ਕੋਲ?
ਇਹ 22 ਮਾਡਲ ਹੈ ਵੀਰ ਜੀ, 3 ਸਪੀਡ ਵਾਲਾ ਹੈ ਜੀ, ਟੌਪ ਮਾਡਲ ਹੈ ਜੀ।
22 ਮਾਡਲ, 22 ਮਾਡਲ, 3 ਸਪੀਡ, ਅਗਲੇ ਟਾਇਰ ਜਮਾ ਨਵੇਂ, ਕੰਡੀਸ਼ਨ ਤੁਹਾਡੇ ਸਾਹਮਣੇ, ਮਗਲੇ ਟਾਇਰ ਹੈਗਾ ਜੇਕੇ ਦੇ ਜੀ।
ਹਾਂਜੀ, ਪਹਿਲੇ ਓਨਰ ਦਾ ਟਰੈਕਟਰ ਹੈ ਜੀ। ਹਾਂਜੀ ਹਾਂਜੀ ਹਾਂਜੀ, ਨਾਲ ਦੇ ਟਾਇਰ ਹੈ ਵੀਰ ਜੀ ਟਰੈਕਟਰ ਨੂੰ।
ਠੀਕ ਹੈ, ਸਾਈਡ ਗੇਅਰ,
ਹਾਂਜੀ, ਸਾਰਾ ਸੀਲਡ ਟਰੈਕਟਰ ਹੈ, ਫਸਟ ਓਨਰ ਦਾ, ਬਿਲਕੁਲ ਨਿਊ ਬ੍ਰਾਂਡ ਟਰੈਕਟਰ ਹੈ ਜੀ, ਪਹਿਲੇ ਨਾਂ ਹੀ ਹੈ ਜੀ।
ਪਹਿਲੇ ਨਾਈ ਆ, ਪਹਿਲੇ ਨਾਈ ਆ ਸਵਰਾਜ।
ਹਾਂਜੀ ਹਾਂਜੀ।
ਤੇ ਇਹਦੀ ਕੀਮਤ ਕਿੰਨੀ ਆ ਜੀ?
ਇਹ ਟਰੈਕਟਰ ਵੀਰ ਜੀ ਛੱਡਣਾ ਆਪਾਂ 6,80,000 ਰੁਪਏ ਦਾ। ਹਾਂਜੀ, ਟੌਪ ਮਾਡਲ ਵਾਲਾ ਟਰੈਕਟਰ ਹੈ ਜੀ, 5 ਸਟਾਰ।
6,80,000 ਰੁਪਏ ਦਾ। ਠੀਕ ਹੈ, 5 ਸਟਾਰ ਟੌਪ ਮਾਡਲ 6,80,000 ਰੁਪਏ ਦਾ।
ਹਾਂਜੀ ਹਾਂਜੀ ਹਾਂਜੀ।
ਸ਼ਾਪ ਨੰਬਰ ਹੈਗੀ ਹੈ 141। ਤੇ ਅੱਗੇ ਆ ਗਿਆ ਇੱਕ ਹੋਰ ਸੋਨਾਲੀਕਾ DI 750।
141 ਸ੍ਰੀ ਗੁਰੂ।
ਇਹ ਕਿੰਨਾ ਮਾਡਲ ਆ ਜੀ?
ਇਹ ਵੀਰ ਜੀ ਹੈਗਾ ਜੀ 18 ਮਾਡਲ ਟਰੈਕਟਰ।
18 ਮਾਡਲ ਆ ਤੇ ਚੌਕੜਾ ਟਾਇਰਾਂ ਦਾ ਜਮਾ ਨਵਾਂ ਤੇ 14 9 28 ਜਿਵੇਂ ਕਹਦੀਏ ਮਿੱਤਰੋ ਗੁੱਡੀਆਂ ਜਿਹੇ ਦੇ ਉੱਤੇ ਉਵੇਂ ਹੀ ਪਿਆ।
ਹਾਂਜੀ, ਦੁਬਾਰੇ ਦਾ ਨਵਾਂ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਤਾਂ ਬਹੁਤ ਘੱਟ ਚੱਲਿਆ ਵਾ ਟਰੈਕਟਰ ਜਿਵੇਂ ਟਾਇਰ ਪਾ ਕੇ। ਤੇ ਇਹਦੀ ਬਾਰੇ ਦਿਓ ਜਾਣਕਾਰੀ ਜੀ।
ਇਹ 4,65,000 ਰੁਪਏ ਦਾ ਸਾਰਾ ਸੀਲਡ ਟਰੈਕਟਰ ਹੈ ਜੀ।
ਸਾਰਾ ਸੀਲਡ 4,65,000 ਰੁਪਏ ਦਾ।
ਹਾਂਜੀ, ਦੂਜੀ ਜੋੜੀ ਨਵੀਂ ਹੈ ਜੀ।
ਠੀਕ ਹੈ, ਤੇ ਟਰੈਕਟਰ ਮਿੱਤਰੋ ਜਮਾ ਕੰਡੀਸ਼ਨ ਓਕੇ ਪਈ ਆ।
ਹਾਂਜੀ
ਤੇ ਅੱਗੇ ਆ ਗਿਆ ਜੀ ਮਿੰਨੀ 39 HP mileage ਮਾਸਟਰ, ਤੇ ਟਾਇਰ ਇਹਦੇ ਵੀ ਨਵੇਂ ਆ।
ਹਾਂਜੀ ਹਾਂਜੀ ਹਾਂਜੀ, 21 ਮਾਡਲ ਹੈ ਵੀਰ। ਹਾਂ, ਬਿਲਕੁਲ ਦੂਜੀ ਜੋੜੀ ਨਵੀਂ ਹੈ ਜੀ।
ਠੀਕ ਹੈ, ਇਹਦੇ ਵੀ ਮਿੱਤਰੋ ਜੇ ਗੱਲ ਕਰੀਏ ਟਾਇਰਾਂ ਦੀ, ਟਾਇਰ ਇਹਦੇ ਵੀ ਜਮਾ ਨਵੇਂ ਆ।
ਇਹ ਟਰੈਕਟਰ ਛੱਡ ਦਾਂਗੇ ਜੀ ਆਪਾਂ 3,60,000 ਰੁਪਏ ਦਾ।
3,60,000 ਰੁਪਏ ਦਾ 21 ਮਾਡਲ ਆ, 21 ਮਾਡਲ ਆ ਗਿਆ ਜੀ।
ਹਾਂਜੀ, 21 ਮਾਡਲ ਬਿਲਕੁਲ। ਇਹ ਮਾਈਲੇਜ 39 ਹੈ ਜੀ।
ਮਾਈਲੇਜ 39 ਆ ਤੇ ਤੇਲ ਖਰਚਾ ਇਹਦਾ ਘੱਟ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਘੱਟ ਹੈ।
ਤੇ ਨਾਲ ਆ ਗਿਆ DI 35। ਤੇ ਜਿਵੇਂ ਪਹਿਲਾਂ ਵਾਲੇ ਆ ਟਾਇਰਾਂ ਟੂਰਾਂ ਵਾਲੀ ਤਾਂ ਬਾਈ ਸੁਖਵਿੰਦਰ ਸਿਰੇ ਕਰਾਈ ਜਾਂਦਾ, ਟਾਇਰ ਇਹਦੇ ਵੀ ਨਵੀਂ ਆ ਤੀਜੇ ਟਰੈਕਟਰ ਦੇ।
ਹਾਂਜੀ, ਇਹ ਬਿਲਕੁਲ ਨਵੇਂ।
ਠੀਕ ਹੈ, ਇਹ ਕਿੰਨਾ ਮਾਡਲ ਮੂਡਲ ਆ ਜੀ?
ਇਹ ਵੀਰ ਜੀ 18 ਮਾਡਲ ਹੈ, ਸੋਨਾਲੀਕਾ 35 ਵਾਲਾ ਹੈ ਜੀ, ਡਬਲ ਕਲੱਚ 'ਚ ਹੈ ਜੀ।
ਠੀਕ ਹੈ, 18 ਮਾਡਲ ਆ ਜੀ, ਸੋਨਾਲੀਕਾ 35, ਡਬਲ ਕਲੱਚ ਦੇ ਵਿੱਚ ਆ, ਸਾਈਡ ਗੇਅਰ ਦੇ ਵਿੱਚ ਆ, ਸਾਰਾ ਸੀਲਡ ਆ।
ਹਾਂਜੀ, ਸਾਰਾ ਸੀਲਡ ਟਰੈਕਟਰ ਹੈ ਜੀ।
ਤੇ ਬਾਕੀ ਪੰਪ ਪੁੰਪ ਵਾਲੇ ਪਾਸੇ ਜੇ ਰੰਗ ਪੇਂਟ ਦੀ ਇੰਜਨ ਦੀ ਗੱਲ ਕਰੀਏ, ਸ਼ੀਸ਼ੇ ਵਾਂਗੂ ਚਮਕਦਾ।
ਹਾਂਜੀ, ਬਿਲਕੁਲ ਬਿਲਕੁਲ A1 ਨਵਾਂ ਟਰੈਕਟਰ ਹੈ ਜੀ। ਹਾਂਜੀ ਹਾਂਜੀ।
ਤੇ ਇਹ ਕਿੰਨੀ ਕੀਮਤ ਆ ਜੀ?
ਇਹ ਬੰਪਰ ਤੱਕ ਨਾਲ ਦਾ ਜੀ ਟਰੈਕਟਰ ਨੂੰ।
ਠੀਕ ਹੈ,
ਇਹ ਟਰੈਕਟਰ ਛੱਡਦਾ ਵੀਰ ਨੂੰ 3,70,000 ਰੁਪਏ ਦਾ। ਹਾਂਜੀ ਹਾਂ।
3,70,000 ਦਾ। ਤੇ ਨਾਲ ਇਹਦੇ ਬਾਰੇ ਵੀ ਦੱਸ ਹੀ ਦੇ ਹੁਣ।
ਇਹ 750 ਹੈਗਾ ਜੀ, 19 ਮਾਡਲ।
750 19 ਮਾਡਲ ਆ, ਤੇ ਕੰਡੀਸ਼ਨ ਤਾਂ ਜਮਾ ਓਕੇ ਪਿਆ।
ਹਾਂਜੀ ਹਾਂ ਬਿਲਕੁਲ, ਨਾਲ ਦੇ ਟਾਇਰ ਵੀਰ ਜੀ ਟਰੈਕਟਰ।
ਠੀਕ ਹੈ, ਟਾਇਰ ਨਾਲ ਦੇ ਨੇ ਚਾਰੇ, 19 ਮਾਡਲ ਦੇ ਵਿੱਚ। ਤੇ ਗੱਲ ਕਰੀਏ ਇੰਜਨ ਉਂਜਨ ਦੀ ਯਾਰ, ਜਮਾ ਉਵੇਂ ਹੀ ਪਿਆ, ਸੀਲਡ ਹੀ ਪਿਆ ਟਰੈਕਟਰ।
ਹਾਂਜੀ, ਸਾਰਾ ਸੀਲਡ ਬੰਪਰ ਤੱਕ ਓਰੀਜਨਲ ਟਰੈਕਟਰ ਦਾ। ਹਾਂਜੀ, 4,70,000 ਰੁਪਏ।
4,70,000 ਰੁਪਏ ਦਾ। ਤੇ ਹੁਣ ਸੁਖਵਿੰਦਰ, ਆਪਣਾ ਮੋਬਾਈਲ ਨੰਬਰ ਕਿੰਨਾ ਵੀਰਾ?
98120 32907,
9812032907।
32907। ਹਾਂਜੀ, 9812407812।
ਠੀਕ ਹੈ, ਦੋਨੇ ਨੰਬਰ ਬਾਈ ਦੇ ਸਕਰੀਨ ਦੇ ਉੱਤੇ ਆਪਾਂ ਲਾਤੇ, ਚੱਕ ਕੇ ਲਾ ਲਿਓ।
ਹਾਂਜੀ,
ਪਹੁੰਚਣਾ ਤੁਸੀਂ ਕਿੱਥੇ ਆ? ਫਤਿਹਾਬਾਦ।
ਫਤਿਹਾਬਾਦ, 141 ਗੁਰੂ ਨਾਨਕ tractor Fatehabad.
ਸ਼ਾਪ ਨੰਬਰ ਹੈਗੀ ਆ 141, ਸ੍ਰੀ ਗੁਰੂ ਨਾਨਕ Tractor sale purchase. ਬਾਈ ਦਾ ਨਾਮ ਹੈਗਾ ਸੁਖਵਿੰਦਰ, ਤੇ ਦੱਬ ਕੇ ਕਰ ਦਿਓ ਹੁਣ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀ ਸੁਖਵਿੰਦਰ।
ਵਾਹਿਗੁਰੂ ਜੀ ਕਾ ਖਾਲਸਾ।
ਓਕੇ, ਫਤਿਹ ਜੀ।